ਅੱਜ ਜਾਣਾ ਸੀਗਾ ਹਸਪੀਟਲ, ਪਰ ਉਸ ਤੋਂ ਪਹਿਲਾਂ ਮੰਮੀ ਵਾਸਤੇ ਬਣਾਉਂਗੀ ਪਰੌਂਠੇ। ਅੱਜ ਮੰਮੀ ਕਹਿੰਦੀ ਮੇਰਾ ਰੋਟੀ ਤੇਰੇ ਹੱਥ ਦੀ ਖਾਣ ਨੂੰ ਜੀ ਕਰਦਾ, ਤੇ ਆਪਣੇ ਲਈ ਬਣਾਉਂਗੀ ਸਿੰਪਲ ਰੋਟੀ। ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਰੀ ਕਲਾਕਾਰੀ, ਮੈਨੂੰ ਕੀ ਆਉਂਦਾ ਤੇ ਕੀ ਨਾ। ਤੇ ਬਾਕੀ ਜਿਹਨੇ ਜਿਹਨੇ ਰੋਟੀ ਨਹੀਂ ਖਾਧੀ, ਖਾਣੀ ਹੈ, ਉਹ ਇੱਥੇ ਆ ਸਕਦੇ ਮੇਰੇ ਕੋਲ।
ਖੁੱਲਾ ਸੱਦਾ ਕਰੇ ਹੈ।
ਹੂੰ।
ਖੁੱਲਾ ਸੱਦਾ ਹੈ।
ਹਾਂ, ਪੂਰਾ। ਪਹਿਲਾਂ ਇਹ ਨਾ ਬਾਰ ਬਾਰ ਨੀਚੇ ਜਿਹੇ ਆਈ ਜਾਣ, ਇਹਨਾਂ ਨੂੰ ਸੈੱਟ ਕਰ ਲਾ।
ਹਾਂ।
ਅੱਜ ਤਾਂ ਮੈਂ ਬਿਜ਼ੀ ਹਾਂ ਥੋੜੀ ਜਿਹੀ, ਬਸ ਕੱਲ ਨੂੰ ਪਤਾ ਕਰਦੇ ਹਾਂ। ਉਂਝ ਮੈंने ਕਿਹਾ ਹੋਇਆਗਾ ਵੀ ਮਤਲਬ ਜਿਵੇਂ ਵੀ ਪਤਾ ਲੱਗਦਾ ਦੱਸਿਓ। ਸਭ ਤੋਂ ਪਹਿਲਾਂ ਆਟੇ 'ਚ ਇਸ ਤਰ੍ਹਾਂ ਪਾਣੀ ਪਾ ਲਓ, ਫਿਰ ਆਟੇ ਨੂੰ ਇਸ ਤਰ੍ਹਾਂ ਗੋਲ ਗੋਲ ਮਸ਼ੀਨ ਦੀ ਤਰ੍ਹਾਂ ਘੁਮਾ ਲਓ। ਠੀਕ ਹੈ ਜੀ। ਤੁਹਾਨੂੰ ਅੱਜ ਮੈਂ ਸਿਖਾਉਂਦੀ ਆਟਾ ਗੁੰਨਣਾ। ਘਰੇ ਇਹਨੂੰ ਸਾਰੇ ਜਣੇ ਕੰਮ ਨੂੰ ਬਹੁਤ ਮੁਸ਼ਕਿਲ ਸਮਝਦੇ ਨੇ, ਪਰ ਕੰਮ ਕੋਈ ਵੀ ਮੁਸ਼ਕਿਲ ਨਹੀਂ ਹੁੰਦਾ। ਕੰਮ ਕਰਨ ਲੱਗੋ ਤਾਂ ਬਹੁਤ ਜ਼ਿਆਦਾ ਆਸਾਨ, ਤੇ ਕੰਮ ਕਰਦੇ ਕਰਦੇ ਵਧੀਆ ਸੋਹਣਾ ਟਾਈਮ ਪਾਸ ਹੁੰਦਾ ਤੇ ਬਹੁਤ ਜ਼ਿਆਦਾ ਦਿਲ ਖੁਸ਼ ਹੁੰਦਾ ਜਦੋਂ ਆਪਾਂ ਕੋਈ ਕੰਮ ਆਪਣੇ ਹੱਥੀਂ ਕਰਦੇ ਹਾਂ।
ਮੇਰਾ ਵੀ ਦਿਲ ਖੁਸ਼ ਹੋ ਜਾਂਦਾ ਮਮਤਾ ਦੇ ਬਣੇ ਹੋਏ ਪਰੌਂਠੇ ਖਾ ਕੇ।
ਲੈ ਬਈ, ਊਂ ਪਰੌਂਠੇ ਕਿੰਨੇ ਖਾਣੀ ਹੈ?
ਦੋ।
ਤੇ ਅੱਜ ਕਿੰਨੇ ਖਾਏਂਗੀ?
ਪੰਜ। ਪੰਜ।
ਡਬਲ ਤੋਂ ਵੀ ਉੱਪਰ। ਲੈ, ਕਿੰਨਾ ਕੁ ਟਾਈਮ ਲੱਗਦਾ ਆਟਾ ਗੁੰਨਣ 'ਚ ਹੁਣ। ਲੋਕ ਐਂ ਕਰੀ ਜਾਂਦੇ ਨੇ ਵੀ ਆਟਾ ਗੁੰਨਣਾ ਬਹੁਤ ਔਖਾ ਹੁੰਦਾ, ਆਟਾ ਗੁੰਨਣਾ ਔਖਾ, ਰੋਟੀ ਬਣਾਉਣੀ ਸੌਖੀ ਹੈ। ਆਪਾਂ ਨੂੰ ਤਾਂ ਦੋਨੇ ਕੰਮ ਸੌਖੇ ਲੱਗਦੇ ਨੇ। ਜੇ ਕਿਸੇ ਦੇ ਹੱਥ ਮੋਟੇ ਹੋਣ ਤਾਂ ਉਹ ਇੱਕ ਹੱਥ ਨਾਲ ਮੁੱਕੀ ਦਿੰਦਾ ਆਟੇ ਨੂੰ, ਜੇ ਕਿਸੇ ਦੇ ਮੇਰੇ ਵਾਂਗੂ ਕਮਜ਼ੋਰ ਹੋਣ ਤਾਂ ਉਹ ਇਸ ਤਰ੍ਹਾਂ ਦੋਨੇ ਹੱਥਾਂ ਦੇ ਨਾਲ, ਦੋਨੇ ਹੱਥਾਂ ਨਾਲ ਦਿੰਦਾ। ਠੀਕ ਹੈ। ਆਟਾ ਸਖਤ ਜਾਂ ਨਰਮ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਕਰ ਸਕਦੇ ਹੋ। ਦੇਖੋ ਵੀ, ਕੁੜੀ ਨੇ ਹਸਪਤਾਲ 'ਚ ਜਾਣਾ, ਉਸ ਤੋਂ ਪਹਿਲਾਂ ਵੀ ਘਰੇ ਰੋਟੀ ਟੁੱਕ ਬਣਾ ਕੇ ਫਿਰ ਜਵਾਕਾਂ ਨੂੰ ਜਾਣ ਦੇਣਗੇ।
ਹੋਰ ਬਈ।
ਹੈ?
ਹੋਰ ਬਈ, ਕੰਮ ਤਾਂ ਕਰਨਾ ਹੀ ਪਊਗਾ।
ਹੋਰ ਬਈ, ਹਜੇ ਤਾਂ ਦਿਨ 'ਚ ਹੋਰ ਵੀ ਕੰਮ ਕਰਨੇ ਨੇ, ਕਿਉਂਕਿ ਦੁਪਹਿਰ ਜੇ ਨੂੰ ਜਾਣਾ ਨਾ ਡਾਕਟਰ ਦੇ ਤਾਂ।
ਚਲੋ ਬਈ, ਆਟੇ ਵਾਲਾ ਤਾਂ ਨਿਬੜਿਆ ਬਸ ਕੰਮ। ਇਹ ਤਾਂ ਮਮਤਾ ਪੂਰੀ ਫਾਸਟ ਹੈ। ਤੂੰ ਨਹੀਂ ਕਹਿ ਰਹੀ, ਤੂੰ ਨਹੀਂ ਕਹਿ ਰਹੀ, ਮੈਂ ਆਪਣੇ ਆਪ ਹੀ ਕਹਿਤਾ।
ਹੋਰ।
ਹੁਣ ਆਪਾਂ ਮਿਲਦੇ ਹਾਂ ਜਦੋਂ ਆਪਾਂ ਬਣਾਉਂਦੇ ਹਾਂ ਪਰੌਂਠੇ, ਮਚਾਉਂਦੇ ਹਾਂ ਅੱਗ, ਉਦੋਂ ਆਪਾਂ ਫਿਰ ਗੱਲਬਾਤ ਕਰਦੇ ਹਾਂ।
ਫਾਸਟ ਤਾਂ ਹੀ।
ਤੁਸੀਂ ਦੇਖੋ, ਸਿੱਖੋ ਕੰਮ ਸਾਰੇ ਜਣੇ ਮੇਰੇ ਤੋਂ। ਲੈ ਮੰਮੀ, ਮੇਰੇ ਹੱਥ ਧਵਾ ਦੇ। ਥੋੜੇ ਕਿ ਚੁੱਲ੍ਹੇ ਦੀ ਸਫਾਈ ਕਰ ਲਈਏ ਪਹਿਲਾਂ। ਮੰਮੀ, ਆ ਵੱਡਾ ਭਾਂਡਾ ਲੈ ਕੇ ਦੇਣਾ ਸੀ।
ਚੱਲ ਕੋਈ ਨਾ, ਬਾਕੀ ਫੇਰ ਚੱਕ ਦਾਂਗੇ, ਇਹਨੂੰ ਪਰੇ ਕਰਦੇ।
ਹਨਾ?
ਹਾਂ।
ਦੇਖ ਦੇਖੀ, ਹਵਾ ਕਿੰਨੀ ਚੱਲ ਰਹੀ ਅੱਜ।
ਹੋਰ, ਠੱਕਾ ਚੱਲ ਰਿਹਾ ਜਮੀ। ਫੂਕ ਨਹੀਂ ਲੈ ਲੈ।
ਉਹ ਫੂਕਣੀ ਕਰੀ ਇੱਧਰ ਨੂੰ। 1 2 3।
ਭਾਂਤੀ ਬਈ ਮਮਤਾ ਨੇ ਪੂਰਾ ਜ਼ੋਰ ਲਾ
ਹਾਂ, ਬੋਲੀ ਜੀ ਸੀ ਤਾਂ ਫੁੱਟ ਗਈ।
ਸਾਰਾ ਜ਼ੋਰ ਲੱਗ ਗਿਆ ਮਮਤਾ ਦਾ।
ਕਰਡੀ ਨਹੀਂ ਮੇਰੇ ਤੋਂ ਫੁੱਟਦੀ ਹੈਗੀ, ਜਿਹੜੀ ਬਾਹਲੀ ਐਂ ਤਕੜੀ ਜਿਹੀ ਹੋਵੇ ਉਹ ਨਹੀਂ ਫੁੱਟਦੀ।
ਹਾਂ।
ਇਹ ਤਾਂ ਹੈਗੀ ਉਹ ਕਮਜ਼ੋਰ ਜੀ ਸੀ, ਮੈਂ ਸੋਚਦੀ ਮੇਰੀ ਇੱਜ਼ਤ ਰਹਿ ਗਈ। ਮੈਨੂੰ ਐ ਸੀ ਮੈਂ ਜੇ ਕਿਤੇ ਕੋਈ ਸਖਤ ਜਿਹੀ ਹੁੰਦੀ, ਉਹ ਤਾਂ ਫਿਰ
ਹਾਂ।
ਫੁੱਟਣੀ ਹੋਣੀ ਸੀ।
ਸਖਤ ਪਾਥੀਆਂ ਹਾਰੇ 'ਚ ਪੈ ਜਾਂਦੀਆਂ ਨੇ। ਸਖਤ ਜੀਆਂ ਹਾਰੇ 'ਚ ਪੈ ਜਾਂਦੀਆਂ ਨੇ।
ਹਾਏ ਰੱਬਾ, ਹੁਣ ਆਹ ਡੱਬੀ ਵਾਲਾ ਕੰਮ ਸਭ ਤੋਂ ਮੁਸ਼ਕਿਲ ਕੰਮ ਹੈ।
ਲੈ ਮੈਂ ਮਚਾ ਦਾਂ।
ਬਸ ਕਰ, ਦੂਜੇ ਤੇ ਵੀ ਲਾ ਲੈ।
ਚੁੱਲ੍ਹੇ ਸੁੱਟ ਲਾ ਪਹਿਲਾਂ।
ਹੈਂ, ਇੰਸਟਾਗ੍ਰਾਮ ਲਾ ਲੈ।
ਹਾਂ।
ਆਪਾਂ ਆ ਗਏ ਪਰੌਂਠੇ ਬਣਾਉਣ ਤੇ। ਸਾਰੀਆਂ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ। ਹੋ, ਕਿੰਨਾ ਭਾਰੀ, ਕਿੰਨਾ ਭਾਰੀ ਸੀ।
ਹੋ, ਕਿੱਡੀ ਜ਼ੋਰ ਦੀ ਮਾਰਿਆ। ਭਾਰੀ ਬਹੁਤ ਹੈ।
ਹੁਣ ਦੇਖੋ ਮਮਤੂ ਦੇ ਪਰੌਂਠੇ।
ਬਹੁਤ ਟਾਈਮ ਬਾਅਦ ਰੋਟੀ ਬੇਲੂ ਹਨਾ ਮੰਮੀ ਮੈਂ?
ਹੋਰ।
ਸਹੀ ਬੇਲ ਦੂੰ?
ਹਾਂ।
ਹਾਏ, ਗੋਲ ਗੋਲ।
ਗੋਲ ਗੋਲ ਵੀ।
ਓ ਸਹੀ ਬਣਾਈ ਹੈ। ਥੋੜਾ ਜਿਹਾ ਪੜੇਥਣ ਘਟ ਗਿਆ ਲੱਗਦਾ ਹੈ।
ਗੋਲ ਗੋਲ ਵੇਲਤੀ।
ਹੈਂ?
ਵੇਲਤੀ ਗੋਲ ਗੋਲ ਰੋਟੀ ਤਾਂ।
ਗੋਲ ਗੋਲ ਬੇਲਤੀ।
ਹਾਂ।
ਹਾਏ ਰੱਬਾ, ਧੂੰਆਂ! ਅੱਜ ਤਾਂ ਹਵਾ ਚੱਲ ਰਹੀ ਹੈ ਨਾ, ਹਵਾ ਕਰਕੇ।
ਹਵਾ। ਹਵਾ ਕਰਕੇ ਧੂੰਆਂ ਹੀ ਧੂੰਆਂ ਹੋ ਰਿਹਾ।
ਹਾਏ, ਮੈਨੂੰ ਤਾਂ ਡਰ ਲੱਗਦਾ, ਮੈਨੂੰ ਤਾਂ ਹੱਥ ਕੰਬ ਜਾਂਦੇ ਨੇ। ਕਿਤੇ ਕਿਸੇ ਹੋਰ ਪਾਸੇ ਪਾ ਤਾ। ਹੋ ਰੱਬਾ, ਸਾਰਾ ਪਲਟਾਤਾ।
ਥੱਲੇ ਡੋਲਤਾ।
ਥੋੜ੍ਹਾ ਜਿਹਾ ਥੱਲੇ ਡੁੱਲ ਗਿਆ।
ਚਲ ਕੋਈ ਨਾ, ਕੁਛ ਨਹੀਂ ਹੁੰਦਾ।
ਮੈਂ ਤਾਂ ਨੂਣ ਮਿਰਚ ਦਾ ਵੀ ਆਏਗਾ ਨੂੰ। ਮੇਰਾ ਨਾ ਮੰਮੀ ਹੱਥ ਕੰਬੀ ਜਾਂਦਾ, ਪਰ ਚਲੋ ਕੋਈ।
ਲੱਗੀ ਰਹਿ, ਆਪੇ ਹਟ ਜਾਣਗੇ ਕੰਮ ਕੁੰਮ ਕੇ। ਖਾਸਾ ਟਾਈਮ ਹੋ ਗਿਆ, ਆਪ ਛੱਡ ਦਿੰਨੀ ਹੈ ਨਾ ਕਰਨਾ, ਤਾਂ ਲੱਗ ਜਾਂਦੇ ਨੇ।
ਚੱਕ ਮੰਮਾ, ਬਣ ਗਿਆ ਪਰੌਂਠਾ। ਹੁਣ ਦੇਖ ਤੂੰ, ਜੇ ਮੈਨੇ ਕਿਤੇ ਇਹ ਰੋਟੀ ਬਣਾਉਣੀ ਹੁੰਦੀ ਹੈ ਪਤਲੀ ਪਤਲੀ, ਇੰਨੀ ਸੋਹਣੀ ਰੋਟੀ ਬਣ ਗਈ ਸੀ, ਹਨਾ?
ਹਾਂ।
ਮੈਂ ਪਹਿਲਾਂ ਸਾਰੇ ਪਰੌਂਠੇ ਐਂ ਘਿਓ ਪਾ ਕੇ, ਨੂਣ ਮਿਰਚ ਪਾ ਕੇ ਤਿਆਰ ਕਰ ਲਾਂ, ਹਨਾ?
ਹਾਂ, ਕਰ ਲੈ।
ਫਿਰ ਫਟਾਫਟ ਬਣ ਜਾਣਗੇ।
ਹਾਂ।
ਚੱਲ ਐਵੇਂ ਕਰਦੀ ਹਾਂ।
ਹਾਂ ਹੀ ਕਰ ਲੈ। ਪਹਿਲਾਂ ਤਿਆਰ ਕਰ ਲੈ।
ਸਾਰੇ ਪਹਿਲਾਂ ਸਾਰੇ ਐਵੇਂ ਤਿਆਰ ਕਰ, ਗੋਲ ਗੋਲ ਰੋਟੀਆਂ। ਹੋਰ ਬਾਈ, ਕਿਸੇ ਨੂੰ ਵਧੀਆ ਵੇਲਣੀ ਆਉਂਦੀ ਹੋਵੇ, ਮੇਰੇ ਤੋਂ ਵਧੀਆ ਵੇਲਣੀ ਆਉਂਦੀ ਹੋਵੇ, ਦੇਖੋ ਐਵੇਂ ਮਤਲਬ ਜਿਹੜਾ ਨਾ ਚੱਕੇ ਨਾ ਇਹਨੂੰ, ਐਵੇਂ ਗੋਲ ਗੋਲ। ਮੈਂ ਤਾਂ ਬਾਹਲੀ ਵਾਲੀ ਜ਼ਿਆਦਾ ਨਹੀਂ ਗੋਲ ਕਰ ਦਿੰਦੀ।
ਕੁਛ ਨਹੀਂ ਹੁੰਦਾ, ਹੋ ਗਈ ਗੋਲਾ।
ਪਰ ਹੱਥ ਕੰਬ ਜਾਂਦੇ ਨੇ। ਐਵੇਂ ਥੋੜ੍ਹਾ ਜਿਹਾ ਬਸ ਵਧੀਆ ਬਹਾਨਾ ਮਿਲਿਆ ਹੋਇਆ ਤਾਂ ਦੇਖ, ਪੂਰੀ ਗੋਲ ਹੈ ਰੋਟੀ, ਚੌਰਸ ਨਹੀਂ ਬਣਦੀ।
ਹੂੰ।
ਪਤਲੀ ਪਤਲੀ ਪੂਰੀ ਗੋਲ ਗੋਲ ਰੋਟੀ ਹੈ। ਕਹਿ ਨਾ ਦਵੇ ਕੋਈ ਵੀ ਮਮਤਾ ਨੂੰ ਆਉਂਦੀ ਨਹੀਂ।
ਤੂੰ ਦੇਖੀ ਮੰਮੀ, ਮੈਨੂੰ ਤਾਂ ਇੱਕ ਚੀਜ਼ ਪਤਾ ਹੈ, ਤੈਨੂੰ ਸਵਾਦ ਆ ਜੂ ਖਾ ਕੇ।
ਤਾਂ ਹੀ ਤਾਂ ਕਿਹਾ ਹੈਗਾ।
ਨਾ ਕੋਈ ਚੀਜ਼ ਵੱਧ ਹੋਵੇ ਮੇਰੀ ਬਣਾਈ ਹੋਈ, ਨਾ ਘੱਟ, ਨਾ ਨੂਣ ਨਾ ਮਿਰਚ, ਕੋਈ ਵੀ ਚੀਜ਼ ਵੱਧ ਘੱਟ ਨਹੀਂ ਹੁੰਦੀ। ਦੇਖੀ ਐਡੇ ਸਿਰਾ ਪਰੌਂਠੇ ਬਣਨਗੇ, ਤੈਨੂੰ ਐ ਲੱਗੂਗਾ ਜਿਵੇਂ ਤੂੰ ਕਿਸੇ ਹੋਟਲ ਵਗੈਰਾ 'ਚ ਬੈਠ ਕੇ ਰੋਟੀ ਖਾ ਰਹੀ ਹੈ,
ਐਂ ਲੱਗਦਾ ਹੁੰਦਾ ਮੈਨੂੰ ਤਾਂ ਜਿੱਦਣ ਤੂੰ ਬਣਾਉਣੀ ਹੁੰਦੀ ਹੈ, ਤਾਂ ਹੀ ਤਾਂ ਕਿਹਾ ਤੈਨੂੰ।
ਹਨਾ? ਤੈਨੂੰ ਦੇਖੀ ਜੋ ਮੈਨੂੰ ਨਜ਼ਾਰਾ ਆ ਜੂਗਾ ਪੂਰਾ। ਹਾਏ, ਕੰਬਦੇ ਜਿਹੇ ਹੱਥਾਂ ਦੀਆਂ ਰੋਟੀਆਂ।
ਹੋਰ।
ਹਾਏ, ਹੁਣ ਤੈਨੂੰ ਮੈਂ ਦੱਸਾਂ, ਸਾਰਾ ਕੁਝ ਕਰ ਲੂੰਗੀ ਉਰੇ ਬੈਠ ਕੇ, ਜਦੋਂ ਰੋਟੀ ਤਵੇ ਤੇ ਪਾਉਣੀ ਹੋਊ, ਉਹ ਚੀਜ਼ ਦੇਖੀ ਤੂੰ ਮੇਰੇ ਹੱਥ ਕਿਵੇਂ ਕੰਬ ਜਾਂਦੇ ਨੇ।
ਘਿਓ ਨਹੀਂ ਲਾਇਆ ਜਾਣਾ ਹਨਾ?
ਨਾ ਘਿਓ ਤਾਂ ਲਾ, ਘਿਓ ਤਾਂ ਹਾਂ ਡੋਲ ਡੋਲ ਕੇ ਜਦੋਂ ਐਵੇਂ ਕਰਕੇ ਰੋਟੀ ਬਸ ਐਂ ਤਵੇ ਤੇ ਪਾਉਣੀ ਹੋਊਗੀ ਨਾ, ਉਦੋਂ ਬਾਹਲੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਕਿਤੇ ਦੂਏ ਪਾਸੇ ਨਾ ਰੁੜ ਜਾਵੇ ਰੋਟੀ।
ਕਿਉਂਕਿ ਤਵੇ ਤੱਕ, ਹਾਂ। ਹਾਂ, ਘਿਓ ਦਾ ਚਮਚਾ ਜਦੋਂ ਤਵੇ ਤੱਕ ਲੈ ਕੇ ਜਾਵੇਂਗੀ।
ਚਲ ਬਸ ਹੁਣ ਜਦੋਂ ਨਾ ਪਰੌਂਠੇ ਬਣਾਵਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ, ਤੇ ਜਿਹਨੇ ਜਿਹਨੇ ਪਰੌਂਠੇ ਖਾਣੇ ਨੇ ਰੈਡੀ ਰਹੋ, ਬਣਨ ਵਾਲੇ ਨੇ। ਮੇਰੀਆਂ ਤਾਂ ਅੱਖਾਂ 'ਚ ਇੰਨਾ ਇੰਨਾ ਪਾਣੀ ਆਈ ਜਾਂਦਾ, ਧੂੰਆਂ ਹੀ ਧੂੰਆਂ ਚੜੀ ਜਾਂਦਾ। ਅੱਜ ਤਾਂ ਬਹੁਤ ਜ਼ਿਆਦਾ ਹਵਾ ਚੱਲ ਰਹੀ ਆ, ਹਵਾ ਨਾਲ ਧੂੰਆਂ ਚੱਲੀ ਜਾਂਦਾ। ਚੱਲ ਕੋਈ ਨੀ, it's okay. ਤੇ ਜਿਹਨੂੰ ਮਿਲੂਗਾ ਉਹਦੀ ਕਿਸਮਤ ਹੋਊਗੀ ਬਹੁਤ ਤੇਜ਼,
ਹਾਂ,
ਹਨਾ ਮਮਾ?
ਸਹੀ ਗੱਲ ਆ।
1 2 3।
3। ਬਈ ਸਿੱਧਾ ਤਾਂ ਪਾਇਆ ਨਹੀਂ ਗਿਆ ਮਮਤਾ ਤੋਂ, ਵਿੰਗਾ ਪੈ ਗਿਆ।
ਹਾਏ ਰੱਬਾ,
ਚੱਕ ਕੇ ਦੁਬਾਰੇ ਪਾ ਦੇ ਪੁੱਤਾ,
ਆਊ, ਹੱਥ ਹੀ ਮੱਚ ਗਿਆ ਸੀ।
ਪਾ ਦੇ।
ਲੈ ਬਈ, ਜੇ ਕੋਈ ਇੰਨਾ ਪੱਕੇ ਨਾ ਮੈਨੂੰ। ਲੈ ਮੰਮੀ ਤੂੰ ਦੱਸ ਫਿਰ, ਰਕਾਨ ਕੁੜੀ ਦੀ ਸਭ ਤੋਂ ਵੱਡੀ ਨਿਸ਼ਾਨੀ।
ਹਾਂ, ਸਾਰੇ ਘਰ ਦੇ ਕੰਮ ਆਉਂਦੇ ਹੁਣ ਰਕਾਨ ਕੁੜੀ।
ਹੋਰ ਹੋਰ ਇੱਕ ਰਕਾਨ ਦਾ ਰਕਾਨ ਪਣਾ ਕਿੱਥੋਂ ਦਿਖਦਾ ਹੈਗਾ? ਜਦੋਂ ਰੋਟੀ ਬਣਾ ਰਹੀ ਹੋਵੇ।
ਵਧੀਆ ਵਧੀਆ ਵਧੀਆ, ਰੋਟੀ ਟੁੱਕ, ਰੋਟੀ ਸਬਜ਼ੀ।
ਬਈ ਤੈਨੂੰ ਤਾਂ ਪਤਾ ਹੀ ਨਹੀਂ,
ਹਾਂ।
ਪਤਾ ਨਹੀਂ ਨਾ।
ਨਾ।
ਇੱਕ ਰਕਾਨ ਦੇ ਰਕਾਨ ਪਣਾ ਪਤਾ ਕਿੱਥੋਂ ਦੀਂਹਦਾ ਹੁੰਦਾ?
ਹਾਂ, ਰੋਟੀ ਥੱਲ ਮਮਤਾ।
ਜਦੋਂ ਕੋਈ ਰੋਟੀ ਬਣਾ ਰਹੀ ਹੋਵੇ, ਤਵੇ ਤੋਂ ਰੋਟੀ ਨਾ ਮੁੱਕੇ, ਚੱਕਲੇ ਤੋਂ ਨਾ ਮੁੱਕੇ ਤੇ ਪਰਾਤ 'ਚ ਪੇੜੇ ਨਾ ਮੁੱਕਣ।
ਅੱਛਾ।
ਇੱਥੋਂ ਪਤਾ ਲੱਗਦਾ ਹੁੰਦਾ ਵੀ ਕੁੜੀ ਕਿੰਨੀ ਰਕਾਨ ਹੈ। ਹੁਣ ਤੂੰ ਦੇਖ, ਮੇਰੇ ਉਹਦੇ ਵਿੱਚ ਪੇੜਾ ਪਿਆ, ਮੇਰੇ ਇਹਦੇ ਵਿੱਚ ਪਰੌਂਠਾ ਪਿਆ ਪਿਆ, ਮੇਰੇ ਤਵੇ ਤੇ ਪਰੌਂਠਾ ਪਿਆ। ਲੱਗਿਆ ਪਤਾ?
ਹਾਂ,
ਸਿੱਖੀ ਕੁਛ?
ਸਿੱਖ ਗਈ।
ਜੇ ਧੀਆਂ ਸਿਖਾਉਣ ਮੰਮੀਆਂ ਨੂੰ, ਫਿਰ ਸਿੱਖੀ ਜਾਂਦੀਆਂ ਨੇਗੀਆਂ।
ਚੱਕ ਫਿਰ, ਤੈਨੂੰ ਕਿੰਨੀ ਵਧੀਆ ਚੀਜ਼ ਕਹੀ ਨਾ।
ਹਾਂ।
ਮੈਨੂੰ ਇਹ ਮੈਂ ਨਹੀਂ ਸਮਝ ਆਉਂਦਾ ਵੀ ਮੈਨੂੰ ਇਹ ਸਾਰਾ ਕੁਝ ਕੀ
ਪਾਠ ਪੜ੍ਹਿਆ ਹੋਣਾ ਤੈਨੇ।
ਪਤਾ ਨਹੀਂ ਮੈਂ ਤਾਂ।
ਹਾਂ, ਬੁੱਕ 'ਚ ਵੀ ਹੁੰਦਾ ਸੀ।
ਮੇਰੇ ਤਾਂ ਇਹ ਕਿੱਥੋਂ ਚੀਜ਼ਾਂ ਦਿਮਾਗ 'ਚ ਆ ਜਾਂਦੀਆਂ ਨੇ। ਵੀ ਕਿੰਨਾ ਵਧੀਆ ਬਣਾਇਆ ਮੈਨੇ।
ਬਹੁਤ ਵਧੀਆ ਬਣਾਇਆ ਹੈਗਾ, ਜੇ ਕੋਈ ਖਾਊਗਾ ਪਤਾ ਲੱਗ ਜੂਗਾ।
ਹਾਏ ਓਏ ਰੱਬਾ, ਬੁਰਾ ਹਾਲ ਕਰਤਾ ਤੂੰ ਹੀ ਜਿਹਨੇ।
ਵਧੀਆ ਤਾਂ ਵਧੀਆ, ਜਿੰਨਾ ਸਵਾਦ ਹੋਊਗਾ ਨਾ।
ਸਹੀ ਹੈ ਮੰਮੀ। ਆ ਮੈਨੂੰ ਦੇਖ ਲੈ, ਇਹ ਸਾਰੀਆਂ ਚੀਜ਼ਾਂ ਆਲਰੇਡੀ ਪਤਾ ਨਹੀਂ।
ਥਾਲ 'ਚ ਹੀ ਰੱਖ ਦੇ ਹੁਣ ਤਾਂ।
ਅੱਖਾਂ 'ਚ ਪਾਣੀਓ ਪਾਣੀ ਨਿਕਲਣ ਲੱਗ ਗਿਆ ਮੇਰੇ।
ਹਵਾ ਚੱਲਦੀ ਹੈ, ਧੂੰਆਂ ਕਦੇ ਕਿੱਧਰ ਕਦੇ ਕਿੱਧਰ।
ਆ ਦੇਖ, ਬਣ ਗਿਆ।
ਬਣ ਗਿਆ ਪਰੌਂਠਾ ਵੀ।
ਹੁਣ ਦੇਖੋ ਦੁਕਾਨਦਾਰ ਕੰਨ ਬਣਾ ਦਿਖਾਉਂਦੀ ਹਾਂ। ਨਾਲ ਦੀ ਨਾਲ ਬਸ ਤਵੇ ਤੇ ਹੋਰ ਪੈ ਜਾਵੇ।
ਸਹੀ ਪੈ ਗਿਆ।
ਸਹੀ ਪੈ ਗਿਆ। ਚੱਲ ਖਾ ਲੈ ਮੰਮੀ ਹੁਣ।
ਸਹੀ ਪੈ ਗਿਆ।
ਖਾ ਲੈ ਮੰਮਾ ਹੁਣ।
ਚੱਲ ਕੋਈ ਨਾ, ਬਣਾ ਲਾ, ਦੋਨੇ ਇਕੱਠੀਆਂ ਹੀ ਖਾ ਲਾਂਗੇ।
ਨਾ ਕੋਈ ਨੀ, ਮੈਂ ਤਾਂ ਆਪਦੀ ਸਿੰਪਲ ਰੋਟੀ ਬਣਾਉਂਗੀ।
ਫਿਰ ਕੀ ਹੋ ਗਿਆ?
ਕੋਈ ਨਹੀਂ, ਬਸ ਤੂੰ ਖਾ ਲੈ, ਤੂੰ ਤਾਂ ਗਰਮ ਗਰਮ ਖਾ, ਫਿਰ ਮੈਨੂੰ ਬਣਾਉਣ ਦਾ ਵੀ ਵੱਧ ਮਜ਼ਾ ਆਊਗਾ।
ਅੱਛਾ।
ਲਓ ਜੀ, ਹੁਣ ਘਰੇ ਆਪਾਂ ਬਣਾ ਲਏ ਸੀਗੇ ਪਰੌਂਠੇ ਪਰੌਂਠੇ। ਉਸ ਤੋਂ ਬਾਅਦ ਤਿਆਰ ਹੋ ਕੇ ਜਿਹੜੀ ਕਿ ਦੂਸਰੀ MRI ਹੋਣੀ ਆ, ਉਹਦੇ ਲਈ ਚੱਲੇ ਆ। ਤੇ ਬਾਕੀ ਸਾਰੇ ਜਣਿਆਂ ਨੇ ਆਪਣੀਆਂ ਦੁਆਵਾਂ ਜ਼ਰੂਰ ਤੋਂ ਕਰਨੀਆਂ ਨੇ ਮੇਰੇ ਲਈ ਕਿ ਮੈਂ ਬਹੁਤ ਜਲਦੀ ਜਲਦੀ ਠੀਕ ਹੋ ਜਾਵਾਂ। ਤੇ ਕਾਫੀ ਦੂਰ ਜਿਹਦਾ ਅੱਜ ਫੇਰ ਉਹੀ ਸਫ਼ਰ, 2 ਦਿਨ ਆ ਕੇ ਫੇਰ ਉਵੇਂ ਹੀ ਪੈਣਾ। ਬਸ ਰੱਬ ਕਰੇ ਪੈਣਾ ਨਾ ਹੀ ਪਵੇ, ਕੰਮ ਕਾਰ ਕਰਦੇ ਰਹੀਏ ਤੇ ਠੀਕ ਠਾਕ ਰਹੀਏ। ਸੋ ਸਾਰਿਆਂ ਨੇ ਬਸ ਤੁਹਾਡਾ ਸਪੋਰਟ ਹੀ ਹੈ, ਜਿੱਥੇ ਤੱਕ ਵੀ ਤੁਸੀਂ ਮਤਲਬ ਚਾਹ ਰਹੇ ਹੋਗੇ ਲੈ ਕੇ ਜਾਣਾ, ਠੀਕ ਹੋਣਾ, ਸਾਰੀਆਂ ਚੀਜ਼ਾਂ ਕਿਸੇ ਟਾਈਮ 'ਤੇ ਮੈਨੂੰ ਬਿਲਕੁਲ ਵੀ ਨਹੀਂ ਲੱਗਦੀਆਂ ਸੀਗੀਆਂ ਵੀ ਇਹ ਪੋਸੀਬਲ ਨੇ, ਵੀ ਮੇਰੀ ਕੋਈ ਮੈਡੀਸਨ ਚੱਲ ਸਕਦੀ ਹੈ, ਟਰੀਟਮੈਂਟ, ਕਿਉਂਕਿ ਘਰ ਇੰਨਾ ਹੈ ਨਹੀਂ ਗਾ ਵੀ ਆਪਾਂ ਕੋਈ ਟਰੀਟਮੈਂਟ ਆਪਣਾ ਕੰਟੀਨਿਊ ਕਰਾਈਏ। ਬਟ ਫਿਰ ਵੀ ਤੁਸੀਂ ਇੰਨਾ ਜ਼ਿਆਦਾ ਸਪੋਰਟ, ਪਿਆਰ ਦਿੱਤਾ ਹੈਗਾ। ਮੇਰਾ ਜਿਹੜਾ ਟਰੀਟਮੈਂਟ ਹੈ ਉਹ ਕੰਟੀਨਿਊ ਕਰਾਉਣ ਵਾਲੇ ਕਿਤੇ ਨਾ ਕਿਤੇ ਤੁਸੀਂ ਹੋ, ਤੇ ਆਪਣੀਆਂ ਦੁਆਵਾਂ, ਆਪਣਾ ਪਿਆਰ, ਆਪਣੀ ਹੈਲਪ ਬਣਾਈ ਰੱਖਿਓ, ਬਸ ਮੇਰੇ ਨਾਲ ਨਾਲ ਰਹੋ। ਤੇ ਬਸ ਇਹੀ ਮੈਂ ਵੀ ਕੋਸ਼ਿਸ਼ ਕਰੂੰਗੀ ਆਪਣੇ ਵੱਲੋਂ ਕਿ ਜਿੰਨਾ ਵੀ ਹੋ ਸਕਦਾ ਮੈਂ ਤੁਹਾਨੂੰ ਸਭ ਨੂੰ ਮੋਟੀਵੇਟ ਕਰਦੀ ਰਵਾਂ। ਸੋ ਸਭ ਦਾ ਦਿਲ ਤੋਂ ਜੀ thank you.
ਬਾਕੀ ਜਿੰਨਾ ਕੁ ਵੀ ਹੋ ਸਕਿਆ ਉੱਥੇ ਜਾਂਦੇ ਆਉਂਦੇ ਜੋ ਵੀ ਆਪਾਂ ਦਿਖਾ ਸਕਦੇ ਹੋਏ ਜ਼ਰੂਰ ਦਿਖਾਵਾਂਗੇ। ਪਰ ਬਾਕੀ ਤੁਹਾਨੂੰ ਮੈਂ ਇੰਨੀ ਗੱਲ ਦੱਸਾਂ ਨਾ ਕਿ ਵੀਡੀਓ ਬਣਾਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ, ਕਿਉਂਕਿ ਮੇਰੇ ਨਾਲ ਮੰਮੀ ਹੁੰਦੇ ਨੇ, ਮੇਰੇ ਬ੍ਰਦਰ ਹੁੰਦਾ ਅਤੇ ਉਹ ਮੈਨੂੰ ਸੰਭਾਲਣ 'ਚ ਲੱਗ ਜਾਂਦੇ ਨੇ ਅਤੇ ਨਵਾਂ ਨਵਾਂ ਕੰਮ ਹੈ, ਇੰਨਾ ਜ਼ਿਆਦਾ ਦਿਮਾਗ 'ਚ ਆਉਂਦਾ ਵੀ ਨਹੀਂ ਹੈਗਾ ਕਿ ਆਪਾਂ ਕੋਈ ਵੀਡੀਓ ਵਗੈਰਾ ਬਣਾ ਲਈਏ। ਸੋ ਬਸ ਆਪਣਾ ਪਿਆਰ ਬਣਾਈ ਰੱਖਿਓ ਤੁਸੀਂ। ਮੈਂ ਕੁਛ ਨਾ ਵੀ ਦਿਖਾਵਾਂ ਤਾਂ ਵੀ ਕਾਫੀ ਜ਼ਿਆਦਾ ਪਿਆਰ ਦਿੰਦੇ ਹੋ, ਸਭ ਦੇ ਲਈ thank you. ਮੈਂ ਤਾਂ ਹੋਰ ਟੰਟ ਚੱਕ ਤੇ ਸੀ। ਹਾਏ ਪਹੁੰਚ ਕੇ ਡਰ ਲੱਗਦਾ ਹੈ। ਹਾਏ ਰੱਬਾ, ਅੰਦਰ ਕਿੱਥੇ ਲੈ ਕੇ ਜਾਣਗੇ,
ਅੱਛਾ, ਕੋਈ ਨਾ, ਡਰਨਾ ਡਰਨਾ ਕੁਛ ਨਹੀਂ ਹੁੰਦਾ ਪੁੱਤ, ਠੀਕ ਕਰਾਉਣ ਨੂੰ ਹੀ ਲਿਆਈ ਆ ਤੈਨੂੰ।
ਡਰ ਜਿਹਾ ਲੱਗੀ ਜਾਂਦਾ।
ਕੁਛ ਨਹੀਂ ਹੁੰਦਾ ਡਰਨ ਨੂੰ।
ਕਿੰਨੇ ਲੋਕ ਕੀ ਲੈ ਕੇ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ ਵੀ ਦੂਸਰੀ MRI ਕਰਾਉਣ ਜਾ ਰਹੇ ਆਂਗੇ ਤੇ ਹੁਣ ਇੱਥੇ ਆ ਗਏ ਤੇ ਹਜੇ 3 ਘੰਟਿਆਂ ਦਾ ਟਾਈਮ ਹੈ ਜਿਹੜਾ ਲੱਗ ਜੂਗਾ MRI 'ਤੇ। ਤੇ ਬਸ ਬੈਠੇ ਵੇਟ ਕਰ ਰਹੇ ਆਂਗੇ ਵੀ ਜਦੋਂ ਲਾਉਣਗੇ ਉਸੇ ਟਾਈਮ ਚੱਲ ਪਾਂਗੇ। ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ ਹਨੇਰੀ ਦੀ ਜਿਹਦੇ ਤਰ੍ਹਾਂ ਚੱਲ ਰਹੀ ਹੈ ਹਵਾ। ਤੇ ਥੋੜ੍ਹਾ ਥੋੜ੍ਹਾ ਬਸ ਇੱਥੇ ਜਾ ਕੇ ਬਿਲਕੁਲ ਐਵੇਂ ਹੋ ਰਿਹਾ ਦਿਲ ਉੱਪਰ ਨੀਚੇ ਉੱਪਰ ਨੀਚੇ। ਹਜੇ ਜਦੋਂ ਕਿਸੇ ਡਾਕਟਰ ਕੋਲ ਜਾਵਾਂਗੇ ਉਦੋਂ ਮੰਮੀ ਕਿੰਨਾ ਡਰ ਲੱਗੂਗਾ ਮੈਨੂੰ।
ਡਰਨਾ ਤਾਂ ਹੈ ਨਹੀਂ ਪੁੱਤ, ਮੈਂ ਤੇਰੇ ਨਾਲ ਆਂਗੀ। ਹੋਰ ਭੈਣ ਭਾਈ ਬਹੁਤ ਤੇਰੇ ਨਾਲ ਨੇ, ਇੰਨੀਆਂ ਦੁਆਵਾਂ ਨੇ ਤੇਰੇ ਨਾਲ ਹੈਂ, ਅਰਦਾਸਾਂ ਕਰੀ ਜਾਂਦੇ ਨੇ ਜਿਹੜੇ ਭੈਣ ਭਾਈ, ਸਾਰਿਆਂ ਦੀਆਂ ਅਰਦਾਸਾਂ ਨੇ। ਗੁਰੂ ਮਹਾਰਾਜ ਦੀ ਮਿਹਰ ਹੈ, ਕਿਰਪਾ ਹੈਗੀ ਜਿਹੜੇ।
ਕਿੰਨਾ ਬਾਹਰ ਇਕੱਠ ਹੋ ਰਿਹਾ ਹੈ, ਕਿੰਨੇ ਲੋਕ ਆ ਰਹੇ ਨੇ ਜਾ ਰਹੇ ਨੇ।
ਹਾਂ,
ਹਾਏ ਮੈਨੂੰ ਤਾਂ ਉਹ ਦੇਖ ਕੇ ਹੀ ਘਬਰਾਹਟ ਹੋਈ ਜਾਂਦੀ। ਮੈਨੂੰ ਆਪਦੇ ਇਲਾਜ ਤੋਂ, ਟੈਸਟਾਂ ਤੋਂ, ਇਹਨਾਂ ਚੀਜ਼ਾਂ ਤੋਂ ਡਰ ਨਹੀਂ ਲੱਗਦਾ। ਮੈਨੂੰ ਤਾਂ ਇਕੱਠ ਦੇਖ ਕੇ ਐਂ ਲੱਗਣ ਲੱਗ ਜਾਂਦਾ ਵੀ ਹਾਏ ਕਿੰਨੇ ਲੋਕ ਇਕੱਠੇ।
ਤੂੰ ਬਾਹਰ ਨਹੀਂ ਨਿਕਲਦੀ ਪੁੱਤ, ਤੈਨੂੰ ਤਾਂ ਲੱਗਦਾ ਹੈਗਾ।
ਹਾਂ, ਮੈਨੂੰ ਤਾਂ ਬਸ ਐਂ ਲੱਗਣ ਲੱਗ ਜਾਂਦਾ ਵੀ ਹਾਏ ਕਿੰਨੇ ਲੋਕ ਇਕੱਠੇ ਹੋਈ ਜਾਂਦੇ ਨੇ।
ਹਾਂ, ਤੂੰ ਬਾਹਰੇ ਨਹੀਂ ਆਉਂਦੀ ਨਾ, ਤਾਂ ਲੱਗਦਾ ਤੈਨੂੰ।
ਜਦੋਂ ਮੈਂ ਬਾਹਰ ਹੁੰਦੀ ਹਾਂ ਫਿਰ ਮੈਨੂੰ ਬਸ ਆਪਦੇ ਵਰਗੇ ਲੋਕਾਂ ਨੂੰ ਦੇਖ ਕੇ ਐਂ ਹੋ ਜਾਂਦਾ ਵੀ ਪਤਾ ਨਹੀਂ ਕੀ,
ਹਾਂ।
ਬਸ ਕਿਵੇਂ ਕੀ ਉਹ ਚੀਜ਼ ਤੋਂ ਹੋਈ ਜਾਂਦਾ। ਦੂਜਾ ਦੇਖਿਆ ਆਪਾਂ ਹੋਸਪਿਟਲ ਦੇ ਜਮਾ ਹਨਾ ਬੈਕ ਸਾਈਡ ਤੇ ਆ ਕੇ ਖੜੇ ਆਂਗੇ, ਸਾਰਾ ਕੁਝ ਵੀ ਮਤਲਬ ਪੂਰਾ ਪੂਰਾ ਦੇਖੋ ਪਹਿਲਾਂ। ਜੇ ਕਿਤੇ ਉਰੇ ਕੋਈ ਛੋਟਾ ਮੋਟਾ ਝੂਲਾ ਜਿਹਾ ਲੱਗਿਆ ਹੁੰਦਾ, ਹੁਣ ਆਪਾਂ ਝੂਲੇ 'ਚ ਝੂਟੇ ਝਾਟੇ ਲੈ ਲੈਂਦੇ ਹਨਾ,
ਹੋਰ ਹਵਾ ਕਿੰਨੀ ਤੇਜ਼,
ਥੋੜਾ ਜਿਹਾ ਇੰਜੋਏ ਕਰਦੇ। ਹੁਣ ਜਦੋਂ ਉਰੇ ਇਕੱਲੇ ਜਿਹੇ ਬੈਠੇ ਰਵਾਂਗੇ ਫਿਰ ਸੋਚਦੇ ਰਵਾਂਗੇ। ਫਿਰ ਮੈਂ ਸੋਚਿਆ, ਮੈਂ ਕਿਹਾ ਕੋਈ ਵੀਡੀਓ ਹੀ ਬਣਾ ਲੈਂਦੇ ਹਾਂ, ਥੋੜ੍ਹਾ ਜਿਹਾ ਇੱਧਰੋਂ ਧਿਆਨ ਹਟ ਜੂਗਾ।
ਹਵਾ ਪੂਰੀ ਤੇਜ਼ ਹੋ ਰਹੀ ਹੈ ਜਮੀ।
ਪੂਰੀ ਤੇਜ਼ ਮੇਰੇ ਆ ਜਮਾ ਪੈਰ ਠਰ ਗਏ, ਜਦ ਕਿ ਮੈਂ ਬੂਟ ਜਰਾਬਾਂ ਤਾਂ ਨਹੀਂ ਪਾ ਕੇ ਆਈ। ਮੈਂ ਕਿਹਾ ਹੁਣ ਤਾਂ ਗਰਮੀ ਹੋਣ ਲੱਗ ਗਈ।
ਆਈ ਲੱਗਦਾ ਸੀ ਵੀ ਗਰਮੀ ਹੈ ਤਾਂ ਧੁੱਪ ਬਹੁਤ ਲੱਗ ਰਹੀ ਸੀ ਘਰੇ ਤਾਂ।
ਚਲੋ ਇੱਕ ਚੀਜ਼ ਇੱਧਰ ਬੈਸਟ ਹੈ, ਜਿੱਥੇ ਆਪਾਂ ਪਹਿਲਾਂ ਖੜੇ ਸੀ ਉੱਥੇ ਆਵਾਜਾਈ ਜੀ ਜ਼ਿਆਦਾ ਸੀ, ਉਹਨਾਂ ਨੂੰ ਦੇਖਦੇ ਹੋਏ ਡਰ ਜਿਹਾ ਲੱਗੀ ਜਾਂਦਾ ਸੀ।
ਹਾਂ।
ਉਰੇ ਆਪਾਂ ਇਕੱਲੇ ਹੀ ਹਾਂ, ਸਿੱਧਾ ਮੈਨੂੰ ਮਸ਼ੀਨ 'ਚ ਲੈ ਜਾਣਗੇ, ਮਸ਼ੀਨ ਤੋਂ ਬਾਅਦ ਸਿੱਧਾ ਇੱਧਰ, ਤਾਂ ਫਿਰ ਮਤਲਬ ਇੱਥੇ ਵੀ ਸੈੱਟ ਹੈ।
ਹਾਂ,
ਜੇ ਥੋੜ੍ਹਾ ਜਿਹਾ ਕੋਈ ਝੂਲੇ ਵਗੈਰਾ ਲੱਗੇ ਹੁੰਦੇ ਹਨਾ, ਹੁਣ ਆਪਾਂ ਉਹਨਾਂ 'ਚ ਜਾਂਦੇ। ਠੰਡ ਲੱਗੀ ਜਾਂਦੀ ਹੈ ਉਰੇ ਤਾਂ।
ਧੁੱਪੇ ਲੈ ਕੇ ਚੱਲਾਂ ਉੱਥੇ, ਉਹ ਉੱਥੇ।
ਕਿੱਥੇ ਫਿਰ ਉੱਥੇ ਮੰਮੀ ਧੁੱਪ ਤਾਂ ਹੈਗੀ ਆ, ਫਿਰ ਹਵਾ ਵੀ ਤਾਂ ਵੱਧ ਚੱਲਦੀ ਹੈ, ਹਵਾ ਵੱਧ ਚੱਲ ਰਹੀ ਹੈ, ਤਾਂ ਕਰਕੇ ਤਾਂ ਮੈਨੂੰ ਐ ਹੋ ਰਿਹਾ ਵੀ ਅੰਦਰ ਹੀ ਬੈਠੇ ਰਹੀਏ, ਵੀ ਅੰਦਰ ਹੀ ਪੈ ਜਾਵਾਂ ਥੋੜ੍ਹਾ ਟਾਈਮ।
ਹਾਂ, ਹਵਾ ਬਹੁਤ ਚੱਲਦੀ ਹੈ। ਹਾਂ, ਹਵਾ ਤਾਂ।
ਮੇਰੇ ਸਿਰ 'ਚ ਇੰਨਾ ਜ਼ਿਆਦਾ ਦਰਦ ਹੋ ਰਿਹਾ,
ਹਾਂ, ਪੈ ਜਾ।
ਹੋਰ ਸਿਰ 'ਚ ਇੰਨਾ ਦਰਦ ਹੋ ਰਿਹਾ, ਜਮੀ ਐਂ ਲੱਗਣ ਲੱਗ ਰਿਹਾ ਮੈਨੂੰ ਤਾਂ ਜਿਵੇਂ ਬੁਖਾਰ ਚੜ੍ਹ ਗਿਆ।
ਹਾਂ।
ਅੱਜ ਮੈਂ ਹੜੇ ਨੂੰ ਪੁੱਛ ਲੈ। ਭੈਣ ਚੋਦ ਨੂੰ ਫੋਟੋ ਖਿੱਚਣ ਦੀ ਸਾਲਾ।
ਸਾਰਾ ਕੁਛ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਗਿਆ ਤੇ ਗੁਰੂ ਘਰ ਨੂੰ ਟੇਕਿਆ ਮੱਥਾ। ਗੱਡੀ ਦੇ ਵਿੱਚ ਬੈਠੇ ਬੈਠੇ ਦੂਰੋਂ ਹੀ ਮੱਥਾ ਟੇਕਿਆ ਤੇ ਬਾਬਾ ਜੀ ਹਾਜ਼ਰੀ ਨੂੰ ਕਰਨ ਮਨਜ਼ੂਰ। ਤੇ ਥੋੜ੍ਹਾ ਥੋੜ੍ਹਾ ਹਨੇਰਾ ਜਿਹੜਾ ਹੋਣ ਲੱਗ ਪਿਆ, ਸੂਰਜ ਜਿਹੜਾ ਬਿਲਕੁਲ ਡੁੱਬ ਗਿਆ।
ਤੇ ਬਸ ਹੁਣ ਪਹੁੰਚ ਜਾਂਗੇ ਘਰੇ ਤੇ ਇੱਕਦਮ ਥਕਾਵਟ ਜਿਹੀ ਹੋ ਗਈ ਤੇ ਜਾਂਦੇ ਸਾਰ ਬਸ ਸੋ ਜਾਣਾ। ਤੇ ਬਾਕੀ ਤੁਸੀਂ ਸਾਰੇ ਜਣੇ ਇੰਨਾ ਪਿਆਰ ਦੇ ਰਹੇ ਹੋ, ਇੰਨੀਆਂ ਜ਼ਿਆਦਾ ਦੁਆਵਾਂ, ਉਹ ਸਭ ਕਾਸੇ ਦੇ ਲਈ ਦਿਲ ਤੋਂ thank you, ਕਿਉਂਕਿ ਤੁਹਾਡਾ ਸਪੋਰਟ ਪਿਆਰ ਹੀ ਹੈ ਜਿਹੜਾ ਇੱਥੇ ਤੱਕ ਲੈ ਕੇ ਆਇਆ ਹੈਗਾ। ਤੇ ਇੱਕ ਆਸ ਦੀ ਜਿਹੜੀ ਹੈ ਕਿਰਨ ਉਹ ਜਾਗੀ ਹੈਗੀ ਵੀ ਠੀਕ ਵੀ ਹੋ ਸਕਦੇ ਹਾਂ, ਜੋ ਕਿ ਬਹੁਤ ਟਾਈਮ ਪਹਿਲਾਂ ਤੋਂ ਹੀ ਬਿਲਕੁਲ ਖਤਮ ਕਰ ਰੱਖੀ ਸੀ। ਸੋ ਅੱਗੇ ਵੀ ਆਪਣਾ ਸਪੋਰਟ ਪਿਆਰ ਇਸੇ ਤਰ੍ਹਾਂ ਹੀ ਬਣਾ ਕੇ ਰੱਖਿਓ ਨਾਲ ਨਾਲ। Thank you, ਦਿਲ ਤੋਂ thank you. ਬਾਕੀ ਚੈਨਲ ਨੂੰ ਜ਼ਰੂਰ ਤੋਂ ਸਬਸਕ੍ਰਾਈਬ ਕਰਿਆ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਨਾ ਭੁੱਲਿਆ ਕਰੋ, ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ, ਬਸ ਉਸ ਦੀ ਨੋਟੀਫਿਕੇਸ਼ਨ ਉਸੇ ਟਾਈਮ ਤੁਹਾਨੂੰ ਆ ਜਾਏ। ਉਹ ਪੋਸੀਬਲ ਹੈ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦੇ ਆਈਕਨ ਨੂੰ ਪ੍ਰੈਸ ਕਰਦੇ ਹੋ। ਤੇ ਇੰਨਾ ਕੁ ਕੰਮ ਜ਼ਰੂਰ ਤੋਂ ਕਰਿਆ ਕਰੋ। ਬਾਕੀ ਆਪਣੇ ਪਿਆਰੇ ਪਿਆਰੇ ਕਮੈਂਟਸ ਜ਼ਰੂਰ ਤੋਂ ਟਾਈਪ ਕਰਿਆ ਕਰੋ, ਤਾਂ ਜੋ ਮੈਨੂੰ ਵੀ ਆਪਣੀਆਂ ਕਮੀਆਂ, ਆਪਣੀਆਂ ਖੂਬੀਆਂ ਤੁਸੀਂ ਦੱਸੋ ਤੇ ਮੈਨੂੰ ਵੀ ਪਤਾ ਲੱਗ ਜਾਣਾ। ਤੇ ਬਾਕੀ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਭ ਦਾ ਦਿਲ ਤੋਂ ਜੀ thank you.